ਪੰਜਾਬ ਦੀ ਨੌਜਵਾਨੀ ਦਾ ਨ.//ਸ਼ੇ ਨੇ ਕੀਤਾ ਬੇੜਾ ਗਰਕ।
ਹੁਣ ਇਹ ਉਹ ਕੰਮ ਹੋ ਗਿਆ, ਕਹਿੰਦੇ ਜਵਾਕਾਂ ਨੂੰ ਅੰਦਰੇ ਤਾਲੇ ਲਾ ਕੇ ਰੱਖੋ, ਬਾਹਰ ਨਾ ਨਿਕਲੋ। ਅਸੀਂ ਸ਼ਰੇਆਮ ਚੱਕਣ ਵਾਲੇ ਫਿਰ ਰਹੇ ਆ।
ਚੋਰੀਆਂ ਛੱਡ ਕੇ ਬੱਚੇ ਚੁੱਕਣ ਨੂੰ ਨੌਜਵਾਨ ਹੋ ਗਏ ਨੇ ਉਤਾਰੂ।
ਕੁਛ ਨਹੀਂ, ਨਸ਼ੇੜੀ ਆ, ਗੋਲੀਆਂ ਪਈਆਂ ਨੇ ਇਹਦੀਆਂ।
ਕਾਰਵਾਈ ਹੋਣੀ ਚਾਹੀਦੀ ਹੈ।
ਹੁਣ ਵੀ ਕਹਿੰਦਾ ਸਭ ਨੂੰ, ਮੈਨੂੰ ਹੱਥ ਨਾ ਲਾਓ, ਮੈਂ ਮਾਰੂੰਗਾ। ਆਹ ਦੇਖ, ਆਹ ਦੇਖ, ਮਾਰਦਾ ਪਿਆ।
ਘਰ ਦੇ ਬਾਹਰ ਖੇਡ ਰਹੇ ਜਵਾਕਾਂ ਤੱਕ ਨੂੰ ਨਹੀਂ ਬਖਸ਼ਿਆ।
ਉਹ ਤਾਂ ਦੋ ਜਵਾਕਾਂ ਨੂੰ ਲੈ ਕੇ ਉੱਥੇ ਚੜ ਗਿਆ ਸੀ। ਇਹ ਤਾਂ ਇੱਕ ਛੋਟੇ ਜਵਾਕ ਨੂੰ ਤਿੰਨ ਕੁ ਸਾਲ ਦੇ ਨੂੰ, ਇੱਕ ਹੋਰ ਸੀਗਾ।
ਮਾਸੂਮ ਦੇ ਰੌਲਾ ਪਾਉਣ ਤੇ ਸਾਰਾ ਇਲਾਕਾ ਹੋ ਗਿਆ ਇਕੱਠਾ।
ਵੀਰੇ, ਜਵਾਕ ਚਲੇ ਜਾਂਦਾ, ਕੱਲਾ ਕੱਲਾ ਮੁੰਡਾ ਸੀਗਾ ਮੇਰਾ। ਤੇ ਸਭ ਤੋਂ ਵੱਡੀ ਗੱਲ ਆ, ਦੇਖ ਲਓ, ਇਹੋ ਜਿਹੇ ਚੋਰਾਂ ਤੋਂ ਬਚਾ ਕੇ ਰੱਖੋ। ਆ ਜਿਹੜੇ ਚਿੱਟਾ ਚੁੱਟਾ ਲਾਉਂਦੇ ਨੇ ਇਹਨਾਂ ਦੇ।
ਪੰਜਾਬ 'ਚ ਨਸ਼ਿਆਂ ਦਾ ਇਸ ਕਦਰ ਦਰਿਆ ਵਗ ਚੁੱਕਿਆ ਹੈ ਕਿ ਪੰਜਾਬ ਦੀ ਨੌਜਵਾਨੀ ਇਸ ਵੇਲੇ ਇਸ ਕਦਰ ਨਸ਼ਿਆਂ 'ਚ ਗਰਕ ਹੈ ਕਿ ਹੁਣ ਮਾਸੂਮ ਜਵਾਕ ਵੀ ਨਹੀਂ ਛੱਡੇ ਜਾ ਰਹੇ। ਚੋਰੀਆਂ ਚਕਾਰੀਆਂ ਤਾਂ ਸੁਣੀਆਂ ਸੀ, ਬਹੁਤ ਚੋਰੀਆਂ ਹੁੰਦੀਆਂ ਨੇ, ਇੱਥੋਂ ਤੱਕ ਕਿ ਘਰ ਦੇ ਬਾਹਰ ਪਿਆ ਸਮਾਨ ਇਹ ਨਸ਼ੇੜੀ ਨਹੀਂ ਛੱਡਦੇ। ਪਰ ਹੁਣ ਜਿਹੜਾ ਇਹ ਮਾਮਲਾ ਸਾਹਮਣੇ ਆਇਆ, ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਇਹਨਾਂ ਨਸ਼ੇੜੀਆਂ ਦੇ ਵੱਲੋਂ ਮਾਸੂਮ ਬੱਚਿਆਂ ਨੂੰ ਅਗਵਾ ਕਰਨ ਤੱਕ ਦੀ ਕੋਸ਼ਿਸ਼ ਕੀਤੀ ਗਈ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ, ਅਗਵਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਇਹ ਨਸ਼ੇੜੀ ਮੁੰਡਾ ਜਿਵੇਂ ਹੀ ਬੱਚਿਆਂ ਨੂੰ ਅਗਵਾ ਕਰਕੇ ਲਿਜਾਣ ਦੀ ਕੋਸ਼ਿਸ਼ ਕਰਦਾ ਹੈ, ਇੱਕ ਬੱਚਾ ਰੌਲਾ ਪਾ ਦਿੰਦਾ ਹੈ ਤੇ ਉਸ ਤੋਂ ਬਾਅਦ ਇਲਾਕੇ ਦੇ ਲੋਕ ਇਕੱਠੇ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਕੀ ਹੋਣਾ ਸੀ, ਫਿਰ ਜੰਮ ਕੇ ਇਸ ਦੀ ਛਿੱਤਰ ਪਰੇਡ ਕੀਤੀ ਗਈ ਹੈ। ਪਰ ਤੁਸੀਂ ਹਾਲਾਤ ਵੇਖ ਲਓ ਆਪਣੇ ਪੰਜਾਬ ਦੇ ਕਿੰਨੇ ਮਾੜੇ ਹੋ ਚੁੱਕੇ ਨੇ ਕਿ ਇਸ ਕਦਰ ਹੁਣ ਨੌਜਵਾਨ ਜਿਹੜੇ ਨੇ ਉਹ ਚੋਰੀਆਂ ਡਕੈਤੀਆਂ ਤਾਂ ਸੁਣੀਆਂ ਸਨ, ਪਰ ਹੁਣ ਮਾਸੂਮ ਜਵਾਕਾਂ ਤੱਕ ਨੂੰ ਨਹੀਂ ਬਖਸ਼ ਰਹੇ। ਯਾਨੀ ਕਿ ਘਰ ਦੇ ਬਾਹਰ ਜੇਕਰ ਜਵਾਕ ਖੇਡ ਰਿਹਾ ਤਾਂ ਉਹਦਾ ਵੀ ਹੁਣ ਭਰੋਸਾ ਨਹੀਂ ਹੈ ਕਿ ਉਹ ਸੁਰੱਖਿਅਤ ਹੈ ਜਾਂ ਨਹੀਂ ਹੈ। ਤਾਂ ਸਾਡਾ ਇਸ ਖਬਰ ਨੂੰ ਦਿਖਾਉਣ ਦਾ ਮਕਸਦ ਇਹੋ ਹੈ ਕਿ ਧਿਆਨ ਰੱਖੋ ਆਲੇ ਦੁਆਲੇ, ਜੇਕਰ ਤੁਹਾਨੂੰ ਕੋਈ ਅਜਿਹਾ ਸ਼ੱਕੀ ਨੌਜਵਾਨ, ਕੋਈ ਨਸ਼ੇੜੀ ਨਜ਼ਰ ਆਉਂਦਾ ਹੈ ਤਾਂ ਤੁਰੰਤ ਉਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ, ਕਿਉਂਕਿ ਇੱਕ ਨਿੱਕੀ ਜਿਹੀ ਅਣਗਹਿਲੀ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਕਾਫੀ ਭਾਰੂ ਪੈ ਸਕਦੀ ਹੈ। ਅਸੀਂ ਇਸ ਦਾ ਜ਼ਿਕਰ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਅਜਿਹਾ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੱਸ ਦਈਏ ਕਿ ਇਹ ਨੌਜਵਾਨ ਜਿਹੜਾ ਨਾਭਾ ਦੇ ਹਿੰਮਤ ਨਗਰ ਦੇ ਵਿੱਚ ਨਸ਼ੇ 'ਚ ਧੁੱਤ ਇਸ ਕਦਰ ਤੁਰਿਆ ਜਾ ਰਿਹਾ ਸੀ ਕਿ ਤਿੰਨ ਸਾਲ ਦੇ ਛੋਟੇ ਬੱਚੇ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉੱਥੇ ਇੱਕ ਹੋਰ ਬੱਚਾ ਜਿਹੜਾ ਇਸ ਨੂੰ ਵੇਖ ਕੇ ਰੌਲਾ ਪਾ ਦਿੰਦਾ ਹੈ ਤੇ ਇਲਾਕੇ ਦੇ ਲੋਕ ਇਕੱਠੇ ਹੋ ਜਾਂਦੇ ਨੇ। ਫਿਰ ਜੰਮ ਕੇ ਇਸ ਦੀ ਛਿੱਤਰ ਪਰੇਡ ਹੋਈ ਹੈ। ਹਾਲਾਂਕਿ ਉਸੇ ਵਕਤ ਇਸ ਦੇ ਵੱਲੋਂ ਭੱਜਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਲੋਹੇ ਦੀ ਗ੍ਰਿਲ ਦੇ ਨਾਲ ਜ਼ਖਮੀ ਹੁੰਦਾ ਹੈ ਤੇ ਲਹੂ ਲੁਹਾਨ ਹੋ ਜਾਂਦਾ ਹੈ। ਪੁਲਿਸ ਦੇ ਹਵਾਲੇ ਇਸ ਨੂੰ ਕਰ ਦਿੱਤਾ ਗਿਆ ਹੈ। ਪਰ ਵੱਡੇ ਸਵਾਲ ਨੇ ਕਿ ਅੱਜ ਸਾਡੇ ਬੱਚੇ ਸੁਰੱਖਿਅਤ ਨੇ? ਇਹ ਜ਼ਰੂਰ ਸਾਨੂੰ ਦੇਖਣਾ ਪਵੇਗਾ ਕਿ ਸਾਡੇ ਬੱਚੇ ਸਮਾਜ ਦੇ ਵਿੱਚ ਵਿਚਰਦਿਆਂ ਸੁਰੱਖਿਅਤ ਰਹਿਣ, ਅਜਿਹੇ ਨਸ਼ੇੜੀਆਂ ਤੇ ਅਪਰਾਧਕ ਅਨਸਰਾਂ ਤੋਂ ਬਚ ਕੇ ਰਹਿਣ।
ਇੱਥੇ ਹੀ ਰਹਿਣਾ ਹਿੰਮਤ ਨਗਰ ਜੀ ਜੀ।
ਕੀ ਹੋਇਆ ਕੀ ਸਾਰੇ?
ਇਹ ਮੇਰਾ ਪੋਤਾ ਜੀ ਆ ਜਵਾਕ ਨਾਲ ਖੇਡਣ ਆ ਗਿਆ, ਮੈਂ ਉਹਦੇ ਮਗਰ ਆਈ, ਮੈਂ ਕਿਹਾ ਵੀ ਇਹ ਮੁੰਡਾ ਅਹ, ਭੱਜਿਆ ਜਾ ਰਿਹਾ। ਇਹ ਨਾਲ ਦੀ ਨਾਲ ਕੋਠਾ ਟੱਪਿਆ, ਕੰਧ ਅੰਦਰ ਮੇਰੇ ਪੋਤੇ ਨੂੰ ਲੈ ਕੇ ਚਵਾਰੇ 'ਚ ਉੱਪਰ ਚੜ ਗਿਆ। ਉਹਨਾਂ ਨੇ ਨਿਆਣਿਆਂ ਨੇ ਕੂਕ ਰੌਲਾ ਪਾਇਆ ਤਾਂ ਇਹਨਾਂ ਨੇ ਮਹੱਲੇ ਦੇ ਮੁੰਡਿਆਂ ਨੇ ਸਾਰਿਆਂ ਨੇ ਖੋਇਆ ਇਹ ਤੋਂ।
ਮਤਲਬ ਬੱਚਾ ਚੱਕਣ ਲੱਗਿਆ ਸੀ?
ਚੱਕ ਕੇ ਲੈ ਗਿਆ ਉੱਪਰ।
ਲੈ ਗਿਆ ਸੀ।
ਲੈ ਚੱਕ ਕੇ ਲੈ ਗਿਆ। ਕਿਰਪਾਨ ਹੈ ਇਹਦੇ ਕੋਲ, ਕਰਤੀ ਮਸਾ ਖੋਇਆ ਸਾਨੇ ਮੇਰਾ ਪੋਤੇ ਤਾਂ ਵਿੱਚ ਵੀ ਬਹੁਤ ਐ ਡਰਿਆ ਪਿਆ।
ਨਹੀਂ, ਇਹ ਨਸ਼ਾ ਕੀਤਾ ਹੋਇਆ ਲੱਗਦਾ ਜੀ।
ਨਸ਼ਾ ਕਰਿਆ ਹੋਇਆ ਇਹਦਾ ਪੂਰਾ। ਇਹ ਅੱਜ ਦੁਪਹਿਰੇ ਦਾ ਹੀ ਫਿਰਦਾ ਇੱਥੇ ਚੋਰੀਆਂ ਕਰਦਾ।
ਨਹੀਂ, ਸਰਕਾਰ ਕਹਿੰਦੀ ਹੈ ਵੀ ਨਸ਼ਾ ਖਤਮ ਹੋ ਗਿਆ ਇਸ ਤਰ੍ਹਾਂ।
ਕੋਈ ਨਸ਼ਾ ਖਤਮ ਨਹੀਂ ਹੋਇਆ।
ਭਾਜੀ ਤੁਹਾਡੇ ਸਾਹਮਣੇ ਪਿਆ, ਨਸ਼ਾ ਖਤਮ ਹੈ ਜੀ।
ਹਾਂ, ਨਿਰਾ ਨਸ਼ਾ ਕਰ ਰਿਹਾ ਇਹ। ਸਾਡੇ ਦਾ ਜੇ ਮੁੰਡੇ ਨੂੰ ਕੁਛ ਹੋ ਜਾਂਦਾ, ਕੱਲਾ ਮੇਰਾ ਪੋਤਾ ਸੀਗਾ।
ਨਹੀਂ, ਪੁਲਿਸ ਆਈ ਨਹੀਂ ਹਾਲੇ ਤੱਕ?
ਪੁਲਿਸ ਕੋਈ ਨਹੀਂ ਆਈ ਉਰੇ ਤੱਕ ਹਾਲੇ ਤੱਕ।
ਆ ਰਹੇ ਨੇ ਜੀ, ਆ ਰਹੇ ਨੇ, ਆ ਰਹੇ ਨੇ, ਆ ਰਹੇ ਆ ਰਹੇ ਨੇ ਜੀ, ਆ ਰਹੇ ਨੇ ਜੀ।
ਆ ਰਹੇ ਨੇ ਜੀ, ਆ ਰਹੇ ਨੇ, ਮੈਂ ਲੈ ਕੇ ਆ ਪੁਲਿਸ ਬੁਲਾਈ ਨੇ, ਆ ਰਹੇ ਨੇ।
ਭਾਜੀ, ਮੇਰੀ ਗੱਲ ਸੁਣੋ, ਮੈਂ ਤਾਂ
ਜਿਹੇ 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 ਦਾਅਵੇ ਕਰੇ ਹੋਏ ਨੇ, ਕੰਮ ਨਿਕੰਮੇ ਹੀ ਨੇ ਸਰਕਾਰਾਂ ਦੇ।
ਨਹੀਂ, ਸਰਕਾਰ ਕਹਿੰਦੀ ਹੈ ਨਸ਼ਾ ਮੁਕਤ ਹੋ ਗਿਆ ਪੰਜਾਬ।
ਕਾਹਦਾ ਦੇਖ ਲਓ ਸਾਹਮਣੇ ਬੈਠੇ ਨੇ। ਹੁਣ ਉਹ ਕੰਮ ਹੋ ਗਿਆ, ਕਹਿੰਦੇ ਜਵਾਕਾਂ ਨੂੰ ਅੰਦਰੇ ਤਾਲੇ ਲਾ ਕੇ ਰੱਖੋ, ਬਾਹਰ ਨਾ ਨਿਕਲੋ। ਅਸੀਂ ਸ਼ਰੇਆਮ ਚੱਕਣ ਵਾਲੇ ਫਿਰ ਰਹੇ ਆ, ਆ ਤੁਹਾਡੇ ਸਾਹਮਣੇ ਸ਼ਰੇਆਮ ਫਿਰ ਰਹੇ ਨੇ।
ਇਹ ਇਕੱਲਾ ਸੀ ਕਿ ਨਾਲ ਵੀ ਸੀ?
ਕੱਲਾ ਹੀ ਸੀਗਾ, ਦਸ ਕੱਲਾ ਰਿਹਾ। ਹੁਣ ਪਤਾ ਨਹੀਂ ਕੀ ਕਹਿ ਰਿਹਾ, ਮੈਂ ਕਿਹਦੇ ਨਾਲ ਆ, ਕੀ ਆ, ਨਾਲੇ ਲੋਕਲ ਹੈ। ਤੇ ਸਭ ਤੋਂ ਵੱਡੀ ਗੱਲ ਮੈਂ ਨਾਭੇ ਨਿਵਾਸੀਆਂ ਨੂੰ ਕਹਿਣਾ ਚਾਹਣਾ, ਆਪਦੇ ਨਿਆਣੇ ਆਪ ਤੁਸੀਂ ਜ਼ਿੰਮੇਵਾਰ ਹੋਵੋਗੇ। ਤੇ ਸਭ ਤੋਂ ਵੱਡੀ ਗੱਲ ਆ, ਦੇਖ ਲਓ, ਇਹੋ ਜਿਹੇ ਚੋਰਾਂ ਤੋਂ ਬਚਾ ਕੇ ਰੱਖੋ। ਆ ਜਿਹੜੇ ਚਿੱਟਾ ਚੁੱਟਾ ਲਾਉਂਦੇ ਨੇ, ਇਹਨਾਂ ਦੇ ਸਿੰਗੀ ਕੁੱਟਣੀ ਚਾਹੀਦੀ ਆ। ਪਹਿਲੀ ਗੱਲ ਇਹ ਵੀਰੇ, ਜਵਾਕ ਚਲੇ ਜਾਂਦਾ, ਕੱਲਾ ਕੱਲਾ ਮੁੰਡਾ ਸੀਗਾ ਮੇਰਾ, ਕੀ ਕਰ ਲਾਂਗੇ ਆਪਾਂ?
ਵੱਡਾ ਨੁਕਸਾਨ ਹੋ ਸਕਦਾ ਜੇ ਇੱਕ ਲੈ ਜਾਂਦਾ ਬੱਚਾ।
ਇੱਕ ਮਿੰਟ ਮੇਰੀ ਗੱਲ ਸੁਣੋ। ਹੁਣ ਇਹ ਇਹਦੇ ਮਤਲਬ ਇਹਨੂੰ ਬਚਾਉਣ ਦੇ ਚਲੋ ਆਪਾਂ ਕਰ ਰਹੇ ਹਾਂ ਹਨਾ ਵੀ ਚਲੋ ਇਹ ਆਹ ਹੋ ਗਿਆ, ਹੋ ਗਿਆ। ਜੇ ਮੇਰਾ ਜਵਾਕ ਚੱਕਿਆ ਜਾਂਦਾ, ਕੌਣ ਜ਼ਿੰਮੇਵਾਰ ਸੀਗਾ? ਗੱਲ ਤਾਂ ਉਹ ਹੈ।
ਹਾਂਜੀ ਹਾਂਜੀ, ਬਿਲਕੁਲ ਖਤਰਾ ਹੈ ਜੀ। ਕੁਝ ਵੀ ਨਹੀਂ ਰੁਕਿਆ, ਕੋਈ ਨਸ਼ਾ ਨਹੀਂ ਰੁਕਿਆ। ਆ ਸਾਰਾ ਕੁਝ ਤੁਹਾਡੇ ਸਾਹਮਣੇ ਅੱਖਾਂ ਦੇ, ਕੋਈ ਆਪਾਂ ਉਹ ਤੋਂ ਲੈ ਕੇ ਨਹੀਂ ਆਇਆ, ਪਿਆ ਨਸ਼ੇੜੀ ਤੁਹਾਡੇ ਸਾਹਮਣੇ।
ਇਹ ਕਿਵੇਂ ਫੜਿਆ, ਕੀ ਕਿਸ ਨੇ ਫੜਿਆ ਜੀ ਫਿਰ?
ਇਹ ਜਵਾਕ ਇੱਥੋਂ ਚੱਕ ਕੇ ਆਪਣੇ ਸਿਸਟਰ ਨੇ ਇੱਥੇ ਰਹਿੰਦੇ, ਉਹਨਾਂ ਨੇ ਦੇਖਿਆ, ਇਹ ਲੈ ਕੇ ਅੰਦਰ ਵੜਿਆ ਔਰ ਉਹ ਗੇਟ ਟੱਪ ਕੇ ਗੇਟ ਟੱਪਿਆ ਔਰ ਉਹ ਗੇਟ ਟੱਪਦੇ ਟਾਈਮ ਇਹਦੇ ਸੱਟ ਸੁੱਟ ਵੱਜੀ ਹੈ।
ਆਹ ਦੇਖ, ਇਹਨਾਂ ਨੇ ਦੇਖਿਆ।
ਅੰਦਰ ਇਹਨੇ ਕਿਰਚ ਪਈ ਹੈ, ਕਿਰਚ ਮਾਰਨ ਨੂੰ ਪਿਆ ਸਭ ਦੇ। ਹੁਣ ਵੀ ਕਹਿੰਦਾ ਸਭ ਨੂੰ ਮੈਨੂੰ ਹੱਥ ਨਾ ਲਾਓ, ਮੈਂ ਮਾਰੂੰਗਾ। ਆਹ ਦੇਖ, ਆਹ ਦੇਖ ਮਾਰਦਾ ਪਿਆ, ਆਹ ਦੇਖੋ ਤੁਸੀਂ।
ਓਏ
ਹਾਲੇ ਕਹਿੰਦੇ ਕੁਛ ਨਹੀਂ, ਇਹ ਸਭ ਜਾਣ ਕੇ ਪਖੰਡ ਕਰਦਾ ਪਿਆ, ਕੁਛ ਨਹੀਂ। ਆ ਨਸ਼ੇੜੀ ਆ, ਗੋਲੀਆਂ ਪਈਆਂ ਨੇ ਇਹਦੀਆਂ।
ਕਾਰਵਾਈ ਹੋਣੀ ਚਾਹੀਦੀ ਇਸ ਤਰ੍ਹਾਂ।
ਹਾਂਜੀ, ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ, ਲੈ ਕੇ ਜਾਣ ਇਹਨੂੰ। ਇਹਦੇ ਆਈਡੀ ਪ੍ਰੂਫ ਪਏ ਨੇ, ਆਧਾਰ ਕਾਰਡ ਪਿਆ, ਉਹ ਬਾਪੂ ਦੇ ਕਾਰਡ ਪਏ ਨੇ, ਘਰੋਂ ਬੇਦਖਲ ਕੀਤਾ ਪਿਆ। ਆਹ ਦੇਖੋ, ਮਾਰੋ ਕੈਮਰਾ ਜੀ, ਇੱਧਰ ਕਰੋ।
ਬਹਿ ਜਾ ਉਰੇ, ਬਹਿ ਜਾ, ਬਹਿ ਜਾ। ਉਹ ਤੋਂ ਬਾਅਦ ਇਹ ਉਰੇ ਗਾਲਾਂ ਕੱਢ ਰਿਹਾ ਜੀ ਲੋਕਾਂ ਨੂੰ, ਨਸ਼ਾ ਇਹਦੇ ਕਰਿਆ ਹੋਇਆ। ਤੇ ਆ ਤੁਹਾਡੇ ਸਾਹਮਣੇ ਆ ਜੀ, ਦੇਖ ਲਓ, ਤੁਹਾਡੇ ਸਾਹਮਣੇ ਹੁਣ ਵੀ ਗਾਲਾਂ ਕੱਢ ਰਿਹਾ। ਨਸ਼ੇ ਦੇ ਪੱਤੇ ਦੇ ਜੇਬ ਚੋਂ ਨਿਕਲੇ ਨੇ ਜੀ। ਪੁਲਿਸ ਨੂੰ ਅਸੀਂ ਫੋਨ ਕਰ ਦਿੱਤਾ, ਐਸਐਚਓ ਸਾਹਿਬ ਵੀ ਆ ਰਹੇ ਨੇ ਜੀ, ਸਾਰਿਆਂ ਨਾਲ ਗੱਲ ਹੋ ਗਈ, ਉਹ ਪਹੁੰਚਣ ਵਾਲੇ ਨੇ ਜੀ ਉਰੇ।
ਖਤਰਾ ਸੀ ਬੱਚੇ ਨੂੰ ਜੇਕਰ ਲੈ ਜਾਂਦਾ।
ਬਿਲਕੁਲ ਸੀਗਾ ਜੀ। ਛ- ਬ- ਮੈਨੂੰ ਲੱਗਦਾ ਇਹ ਬੱਚਾ ਬਹੁਤ ਛੋਟਾ ਜੀ, ਉਹ ਤਾਂ ਬੋਲਦਾ ਵੀ ਨਹੀਂ ਅਜੇ। ਇਹ ਨਾਲ ਉਰੇ ਹੋਰ ਉਰੇ ਲੜਕੀਆਂ ਜਾ ਰਹੀਆਂ ਸੀ, ਉਹਨਾਂ ਨੂੰ ਛੇੜ ਰਹੇ ਨੇ।
ਅਸੀਂ ਵੀਰ ਜੀ, ਅਸੀਂ ਖੋਇਆ ਜਵਾਕ ਇਹਦੇ ਤੋਂ, ਮੈਂ ਖੋਇਆ ਕਿਉਂਕਿ ਹਨੇਰਾ ਜ਼ਿਆਦਾ ਸੀ, ਸਾਨੂੰ ਪਤਾ ਨਹੀਂ ਲੱਗਿਆ। ਉਹ ਜਦ ਅਸੀਂ ਆਹ ਗੇਟ ਮੂਹਰੇ ਪਹੁੰਚਿਆ, ਦੇਖੋ ਇੱਧਰ ਗੇਟ ਤੇ ਨਿਗਾਹ ਮਾਰੋ, ਜਦ ਇਹਦੇ ਬਰਾਬਰ ਆਏ ਅਸੀਂ, ਅੰਦਰੋਂ ਜਵਾਕ ਅੰਦਰੋਂ ਜਵਾਕ ਚੀਕਾਂ ਮਾਰਨ। ਉਹ ਮੈਂ ਇਹਨੂੰ ਮੁੰਡਾ ਦੀ ਨਾਲ ਮੈਂ ਕਿਹਾ ਅੰਦਰ ਵੜਿਆ ਪਿਆ। ਉਹ ਜਦ ਅਹ, ਅੰਦਰ ਇੱਕ ਜਵਾਕ ਨਾ, ਉਹ ਤਾਂ ਦੋ ਜਵਾਕਾਂ ਨੂੰ ਲੈ ਕੇ ਉੱਥੇ ਚੜ ਗਿਆ ਸੀ। ਇਹ ਤਾਂ ਇੱਕ ਛੋਟੇ ਜਵਾਕ ਨੂੰ ਤਿੰਨ ਕੁ ਸਾਲ ਦੇ ਨੂੰ, ਇੱਕ ਹੋਰ ਸੀਗਾ, ਤੇ ਇੱਕ ਜਵਾਕ ਕੁਦਰਤੀ ਸੇਵ ਹੋ ਗਿਆ, ਉਹਨੇ ਅੰਦਰੋਂ ਕੁੰਡਾ ਲਾ ਲਿਆ, ਉਹਨੇ ਭੱਜ ਕੇ ਗੇਟ ਖੋਲਤਾ, ਅਸੀਂ ਅੰਦਰ ਵੜ ਗਏ। ਉਹ ਕਹਿੰਦਾ ਅੰਕਲ ਜੀ ਉੱਪਰ।
ਫਿਲਹਾਲ ਅਸੀਂ ਮੌਕੇ 'ਤੇ ਪਹੁੰਚੇ ਹਾਂ ਤੇ ਉਹ ਤੋਂ ਬਾਅਦ ਪੜਤਾਲ ਕਰਕੇ ਜੋ ਵੀ ਹੈਗੀ ਹੈ ਬਣਦੀ ਕਾਰਵਾਈ ਕਰਾਂਗੇ।
ਹਾਂਜੀ, ਵੀ ਲੋਕਾਂ ਨੇ ਦੋਸ਼ ਲਗਾਇਆ ਵੀ ਨਸ਼ਾ ਕੀਤਾ ਹੋਇਆ ਤੇ ਬੱਚਾ ਚੋਰੀ ਕਰ ਲਿਆ ਸੀ ਇਸਨੇ।
ਦੇਖੋ ਜੀ, ਨਸ਼ਾ ਤਾਂ ਕਹਿੰਦੇ ਨੇ ਕਰਿਆ ਹੈ, ਪਰ ਉਹ ਤਾਂ ਡਾਕਟਰ ਸਾਹਿਬ ਹੀ ਦੱਸਣਗੇ ਨਾ।
ਤੁਸੀਂ ਫਿਲਹਾਲ ਉਹਨੂੰ ਹਸਪੀਟਲ ਲੈ ਕੇ ਚਲੋ ਪਹਿਲਾਂ।
ਹਸਪੀਟਲ ਪਹਿਲਾਂ ਉਹਦਾ ਇਨਸਾਨੀ ਫਰਜ਼ ਹੈ, ਉਹਦਾ ਟਰੀਟਮੈਂਟ ਕਰਾਉਣਾ ਹੈ ਵੀ ਕੀ ਹੈ, ਉਹ ਤੋਂ ਬਾਅਦ ਪਤਾ ਲੱਗ ਬਿਲਕੁਲ ਜਾਂਚ ਕਰਕੇ ਉਹ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਹੈ।
ਅੱਛਾ, ਜਾਂਚ ਕਰ ਕਰੋਗੇ ਇਸ ਦੀ?